ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੀ? ਪਹਿਲੋਂ ਸੁਣਾਓ, ਸਾਰੇ ਠੀਕ ਠਾਕ ਜੇ? ਵਧੀਆ। ਅੱਜ ਹੋ ਗਿਆ ਦਿਨ 4-5 ਤਾਂ ਆਪਣੇ ਤੋਂ ਕੋਈ ਵਲੌਗ ਨਹੀਂ ਪਾਇਆ ਗਿਆ ਤੇ ਕਿਉਂਕਿ ਮੈਂ ਥੋੜਾ ਬਿਜ਼ੀ ਹਾਂ, ਯਾਰਾਂ ਦੋਸਤਾਂ ਦੇ ਥੋੜੇ ਪ੍ਰੋਗਰਾਮ ਚੱਲਣ ਦੇ ਸੀ ਤੇ ਦਿਨ ਲੰਘੇ 5-6, ਵਲੌਗ ਨਹੀਂ ਪਾਇਆ ਗਿਆ। ਤੇ ਪਰ ਅੱਜ ਆਪਾਂ ਆਣ ਪਹੁੰਚੇ ਆ ਧਰਮਕੋਟ, ਮੋਗੇ ਏਰੀਏ ਦਾ ਮਸ਼ਹੂਰ ਸ਼ਹਿਰ ਆ ਧਰਮਕੋਟ। ਤੇ ਇੱਥੇ ਆ ਇੱਕ ਤੇ ਆਪਣੇ ਮਾਸੀ ਜੀ, ਇਹਨਾਂ ਕੋਲ ਮੈਂ ਆਉਂਦਾ ਜਾਂਦਾ ਹੀ ਰਹਿੰਦਾ ਵਾਂ ਤੇ ਹਰ ਸੈਟਰਡੇ ਸੰਡੇ ਨੂੰ ਗੇੜਾ ਵੱਜਦਾ ਰਹਿੰਦਾ ਵਾ। ਇੱਥੇ ਆਪਣੇ ਜਿਹੜੇ ਵੀਰ ਆ, ਉਹ ਕਰਦੇ ਆ ਜੌਬ ਐਸ ਪਲਾਂਟ ਦੇ ਵਿੱਚ। ਪਹਿਲਾਂ ਤਾਂ ਤੁਹਾਨੂੰ ਮੈਂ ਇਸ ਪਲਾਂਟ ਬਾਰੇ ਦੱਸ ਦਿੰਦਾ ਵੀ ਕੀ ਹਿਸਾਬ ਆ, ਕੀ ਕਿਤਾਬ ਆ। ਮੈਂ ਕਿਹਾ ਇਹਦੇ ਬਾਰੇ ਤੁਹਾਨੂੰ ਜ਼ਰੂਰ ਜਾਣਕਾਰੀ ਦਿੱਤੀ ਜਾਵੇ, ਕਿਉਂਕਿ ਆਪਾਂ ਹੋਰ ਤੇ ਬਹੁਤ ਕੁਝ ਵੇਂਹਦੇ ਰਹਿੰਦੇ ਆ, ਪਰ ਇਹ ਜਿਹੜਾ ਪਲਾਂਟ ਆ ਨਾ, ਇਹ ਆ sewage treatment plant. ਇਹਦੇ ਬਾਰੇ ਮੈਨੂੰ ਵੀ ਨਹੀਂ ਪਤਾ, ਠੀਕ ਹੈ। ਤੇ ਆਪਣਾ ਫਰੈਂਡ ਇੱਥੇ ਸੱਜਣ ਆ, ਉਹ ਕਰਦੇ ਇੱਥੇ ਜੌਬ ਤੇ ਮੈਂ ਕੱਲ ਰਾਤੀ ਇੱਥੇ ਆਇਆ ਤੇ ਮੈਨੂੰ ਬੜਾ ਵਧੀਆ ਲੱਗਾ। ਮੈਂ ਕਿਹਾ ਕਿਉਂ ਨਾ ਤੁਹਾਨੂੰ ਵੀ ਸਾਰਿਆਂ ਨੂੰ ਇਹਦੀ ਇੱਕ ਵੀਡੀਓ ਬਣਾ ਕੇ ਵਿਖਾਈ ਜਾਵੇ, ਕਿਉਂਕਿ ਵਧੀਆ ਚੀਜ਼ ਮੈਨੂੰ ਤੇ ਬਹੁਤ ਵਧੀਆ ਲੱਗੀ ਕਿ ਸਰਕਾਰਾਂ ਜਿਹੜੀਆਂ ਉਹ ਆਪਣੇ ਵਾਸਤੇ ਵਧੀਆ ਕੰਮ ਵੀ ਕਰਦੀਆਂ, ਪਰ ਆਪਾਂ ਨੂੰ ਕਈ ਵਾਰੀ ਨਹੀਂ ਪਤਾ ਲੱਗਦਾ। ਮੈਨੂੰ ਤਾਂ ਨਹੀਂ ਪਤਾ। ਇੱਥੇ ਨਾ ਸਾਰੇ ਸ਼ਹਿਰ ਦਾ ਜਿਹੜਾ ਸੀਵਰੇਜ ਹੈ ਨਾ, ਉਹ ਇਸ ਨਾਲੇ 'ਚ ਆਉਂਦਾ ਤੇ ਮੈਂ ਤੇ ਇਹੋ ਸੋਚਦਾ ਹਾਂ ਕਿ ਸਾਰਾ ਡਿਸਕਾਰਡ ਹੋ ਜਾਂਦਾ ਹੋਊਗਾ, ਪਰ ਉਹ ਜਿਹੜਾ ਸੀਵਰੇਜ ਦਾ ਪਾਣੀ ਆ, ਉਹਨੂੰ ਕਲੀਅਰ ਕਰਕੇ, ਉਹ ਪਾਣੀ ਨੂੰ ਸਾਫ਼ ਕਰਕੇ ਇਸ ਪਲਾਂਟ ਦੇ ਵਿੱਚ ਇੱਥੇ ਪੂਰਾ ਸੈਟਅਪ ਲੱਗਾ। ਆਪਾਂ ਤੁਹਾਨੂੰ ਸਾਰਾ ਸਟੈਪ ਬਾਏ ਸਟੈਪ ਵਿਖਾਵਾਂਗੇ। ਉਹ ਪਾਣੀ ਇੱਧਰ ਆਉਂਦਾ ਵਾ ਤੇ ਇੱਥੋਂ ਪੂਰੇ ਪ੍ਰੋਸੈਸ ਹੋ ਕੇ, ਕਲੀਨ ਹੋ ਕੇ ਤੇ ਕਿਸਾਨਾਂ ਨੂੰ ਦਿੱਤਾ ਜਾਂਦਾ ਪਾਣੀ, ਉਹ ਸਪਲਾਈ ਕੀਤਾ ਜਾਂਦਾ ਵਾ, ਜਿੱਥੋਂ ਫਿਰ ਉਹ ਮਤਲਬ ਵੀ ਆਪਣੇ ਫਸਲਾਂ ਨੂੰ ਪਾਣੀ ਲਾਉਂਦੇ ਆ ਤੇ ਪਾਣੀ ਨੂੰ ਸਾਫ਼ ਕੀਤਾ ਜਾਂਦਾ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਉਹੋ ਹੀ ਸਾਰਾ ਵੇਖਾਂਗੇ ਵੀ ਉਹ ਕੀ ਹਿਸਾਬ ਕਿਤਾਬ ਆ, ਕਿਵੇਂ ਪਾਣੀ ਨੂੰ ਸਾਫ਼ ਕਰਦੇ ਆ, ਕਿੱਦਾਂ ਕੀ ਪ੍ਰੋਸੈਸ ਆ, ਕੀ ਨਹੀਂ। ਤੇ ਨਾਲੇ ਯਾਰਾਂ ਦੋਸਤਾਂ ਨੂੰ ਮਿਲਦੇ ਆ ਤੇ ਨਾਲੇ ਆਜੋ ਤੁਹਾਨੂੰ ਮਿਲਾਉਂਦੇ ਆ। ਇੱਧਰ ਜਿਹੜਾ ਤੁਸੀਂ ਵੀਰ ਵੇਖਣ ਡਏ ਜੇ, ਇਹ ਮਨਦੀਪ ਸਿੰਘ, ਇਹ ਤੇ ਆਪਣੇ ਮਾਸੀ ਜੀ ਦਾ ਬੇਟਾ ਵਾ। ਆਪਾਂ ਆਜੋ ਇਹਨਾਂ ਨੂੰ ਮਿਲਦੇ ਆ। ਹੋਰ ਵੀਰ ਜੀ, ਕੀ ਹਾਲ ਚਾਲ ਜੇ? ਠੀਕ ਆ। ਤੇ ਆਹ ਆਪਣੇ ਵੀਰ ਆ, ਇੱਥੇ ਜੌਬ ਕਰਦੇ ਆ। ਆਹ ਵੀਰ ਆਪਣਾ ਵਰਿੰਦਰ, ਇਹ ਵੀ ਇੱਥੇ ਜੌਬ ਕਰਦੇ ਆ। ਇਹ ਵੀਰ ਗੁਰਵਿੰਦਰ, ਹਾਂ, ਇਹ ਵੀਰ ਵੀ ਇੱਥੇ ਜੌਬ ਕਰਦੇ। ਇਹ ਆਪਣੇ ਭਾਜੀ, ਨਾਂ ਦੱਸੋ ਭਾਜੀ।
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ। ਤੇ ਇਹ ਵੀਰ ਆਪਣੇ ਸਾਰੇ ਧਰਮਕੋਟ ਦੇ ਆ, ਠੀਕ ਹੈ ਜੀ। ਧਰਮਕੋਟ ਆਪਣਾ ਇਹਨਾਂ ਦਾ ਪਿੰਡ ਆ ਤੇ ਇੱਥੇ ਹੀ ਇਹਨਾਂ ਦਾ ਸਾਰਾ ਸੈਟਅਪ ਆ। ਤੇ ਆਜੋ ਆਪਾਂ ਤੁਹਾਨੂੰ ਇੱਥੇ ਲੈ ਕੇ ਚੱਲਦੇ ਆ ਤੇ ਸਾਰਾ ਵਿਖਾਉਂਦੇ ਆ ਕੀ ਹਿਸਾਬ ਆ ਤੇ ਕੀ ਕਿਤਾਬ। ਸਾਨੂੰ ਥੋੜਾ ਜਿਹਾ ਨਾ ਆਪਣੇ ਦਰਸ਼ਕਾਂ ਨੂੰ ਇਹਦੇ ਬਾਰੇ ਸਾਰਾ ਤੁਹਾਡੇ ਪਲਾਂਟ ਬਾਰੇ ਦੱਸੋ ਵੀ ਇੱਥੇ ਕੀ ਸਿਸਟਮ ਚੱਲਦਾ ਤੇ ਕਿਵੇਂ ਚੱਲਦਾ ਵਾ।
ਹਾਂਜੀ, ਜ਼ਰੂਰ ਜੀ।
ਅੱਛਾ, ਆਹ ਇਹਦਾ ਪਹਿਲਾ ਯੂਨਿਟ ਆ?
ਆਹ ਆਪਣਾ ਪਹਿਲਾ ਸੈਕਸ਼ਨ ਆ ਗਿਆ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਸਭ ਤੋਂ ਪਹਿਲਾਂ ਪਾਣੀ ਉਧਰ ਆਉਂਦਾ ਜੀ, ਪਹਿਲਾਂ ਉਹ ਵਾਲੇ ਡੈਕ ਦੇ ਵਿੱਚ।
ਉਧਰ ਵਾਲੇ ਚ ਆਉਂਦਾ, ਠੀਕ ਆ।
ਹਾਂਜੀ, ਉਸ ਤੋਂ ਬਾਅਦ ਚੋਂ ਆਪਣਾ ਇੱਧਰ ਆਉਂਦਾ। ਇੱਥੇ ਥੱਲੇ ਸਕਰੀਨਿੰਗ ਲੱਗੀ ਹੋਈ ਹੈ ਜੀ।
ਅੱਛਾ, ਇਹ ਨਹੀਂ, ਹੁਣ ਜਿਸ ਤਰ੍ਹਾਂ ਬਾਹਰ ਨਾਲਾ ਵਾ, ਉੱਥੋਂ ਪਾਣੀ ਡਾਇਰੈਕਟ ਮੋਟਰਾਂ ਖਿੱਚਣ ਕਿ ਆਪੇ ਤੁਰਿਆ ਆਉਂਦਾ ਇੱਥੇ?
ਨਹੀਂ, ਡਾਇਰੈਕਟ ਆ ਰਿਹਾ ਜੀ।
ਡਾਇਰੈਕਟ ਆ ਰਿਹਾ ਇੱਥੇ ਪਾਣੀ, ਹਾਂ।
ਹਾਂਜੀ।
ਇਹ ਪੂਰਾ ਗੰਦਾ ਪਾਣੀ ਹੈ ਨਾ ਮਤਲਬ? ਹਾਂ।
ਪੂਰਾ ਗੰਦਾ ਪਾਣੀ, ਹਾਂਜੀ, ਸ਼ਹਿਰ ਦਾ।
ਠੀਕ ਹੈ।
ਆਹ ਦੇਖੋ ਤੁਸੀਂ, ਇਹਦੇ ਥੱਲੇ ਜਾਲੀਆਂ ਲੱਗੀਆਂ ਹੋਈਆਂ ਵਾ, ਜਿਹਨੂੰ ਸਕਰੀਨਿੰਗ ਕਹਿ ਦਿੰਦੇ ਆਪਾਂ।
ਅੱਛਾ ਜੀ।
ਇੱਥੇ ਜਿਹੜਾ ਮੋਟਾ ਕਚਰਾ ਹੁੰਦਾ, ਲਿਫਾਫਾ, ਬੋਤਲਾਂ, ਕਾਫੀ ਆਉਂਦਾ ਕਚਰਾ ਜਿਵੇਂ, ਉਹ ਸਾਰਾ ਇੱਥੇ ਹੀ ਰੁਕ ਜਾਂਦਾ ਜੀ।
ਹਾਂਜੀ ਹਾਂਜੀ ਠੀਕ ਹੈ।
ਉਹ ਆਪਣੇ ਪੰਪ ਦੇ ਵਿੱਚ ਅੰਦਰ ਮੋਟਰਾਂ 'ਚ
ਕੋਈ ਵੀ ਤਰ੍ਹਾਂ ਪਲਾਸਟਿਕ ਹੋ ਗਿਆ ਜਾਂ ਲਿਫਾਫੇ ਜਾਂ ਹੋਰ ਹਨਾ, ਸਾਰਾ ਇੱਥੇ ਹੀ ਛਾਣਿਆ ਜਾਣਾ ਉਹ।
ਇੱਥੇ ਹੀ ਰੁਕ ਜਾਣਾ, ਹਾਂਜੀ, ਬਿਲਕੁਲ।
ਠੀਕ ਹੈ। ਉਹਦੇ ਪਰ ਇੱਥੇ ਤੇ ਹੁਣ ਜਦੋਂ ਉੱਪਰ ਤੇ ਦਿਸਣ ਨਹੀਂ, ਤਾਂ ਥੱਲਿਓਂ ਥੱਲਿਓਂ ਹੋ ਕੇ ਆ ਰਿਹਾ
ਉੱਪਰ ਇੱਥੋਂ ਕਚਰਾ ਸਾਫ਼ ਕਰ ਦਿੰਦੇ ਆ ਨਾ।
ਅੱਛਾ ਅੱਛਾ।
ਸਾਡੇ ਜਿਵੇਂ ਇੱਥੇ ਪਲਾਂਟ ਤੇ ਸਫਾਈ ਵਾਲੇ ਬੰਦੇ, ਸੀਵਰਮੈਨ ਰੱਖੇ ਹੋਏ ਆ ਜੀ।
ਹਾਂਜੀ ਹਾਂਜੀ ਹਾਂ।
ਉਹ ਇੱਥੋਂ ਮੈਨੂਅਲੀ ਜਾਲੀ ਦੇ ਨਾਲ ਕਚਰਾ ਇੱਥੋਂ ਕੱਢ ਲੈਂਦੇ।
ਇੱਥੋਂ ਕੱਢਦੇ ਆ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਠੀਕ ਠੀਕ ਹੈ, ਠੀਕ।
ਤੇ ਇਸ ਤੋਂ ਬਾਅਦ
ਇਹ ਪਹਿਲਾ ਯੂਨਿਟ ਹੋ ਗਿਆ। ਇੱਥੇ ਮਤਲਬ ਮੋਟੀ ਛਾਣੀ ਵੱਜਣੀ ਆ, ਜਿਸ ਤਰ੍ਹਾਂ ਬੋਤਲਾਂ ਹੋ ਗਈਆਂ, ਪਲਾਸਟਿਕ, ਪੇਪਰ ਜੋ ਵੀ ਆ, ਵਾਟਐਵਰ ਜੋ ਵੀ ਆ, ਉਹ ਸਾਰਾ ਇੱਥੇ ਵੱਖਰਾ ਹੋ ਜਾਣਾ ਵਾ।
ਸਾਰਾ ਇੱਥੇ ਰੁਕ ਜਾਣਾ।
ਤੇ ਇੱਥੋਂ ਕੀ ਨਾਂ ਲਈਦਾ ਵੀ ਆਪਣਾ ਪਾਣੀ ਪਾਣੀ ਰਹਿ ਜਾਣਾ, ਗੰਦਾ ਪਾਣੀ ਰਹਿ ਜਾਣਾ।
ਗੰਦਾ ਪਾਣੀ ਰਹਿ ਜਾਣਾ, ਹਾਂਜੀ।
ਠੀਕ ਆ। ਤੇ ਇਹ ਜਿਸ ਤਰ੍ਹਾਂ 1, 2, 3 ਵੱਖੋ ਵੱਖਰੇ ਕਿਉਂ ਆ ਕਿ ਤਿੰਨ ਤਿੰਨ ਵਾਰੀ ਕਲੀਨ ਹੁੰਦਾ?
ਨਹੀਂ।
ਹਾਂ।
ਸਭ ਤੋਂ ਪਹਿਲਾਂ ਉਹਦੇ ਵਿੱਚ ਆ ਕੇ ਇੱਥੇ ਫਿਰ ਸਕਰੀਨਿੰਗ ਹੁੰਦੀ ਹੈ ਜੀ।
ਅੱਛਾ, ਹਾਂਜੀ।
ਨੰਬਰ 2 ਦੇ ਉੱਤੇ। ਉੱਥੇ ਸ਼ਹਿਰ ਦਾ ਪਾਣੀ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ, ਜਿਹੜਾ ਕਿ ਇੱਧਰ ਦੀ ਹੋ ਕੇ ਸਕਰੀਨਿੰਗ ਹੋ ਕੇ ਅੱਗੇ ਜਾਣਾ ਬਸ।
ਸਕਰੀਨਿੰਗ ਮਤਲਬ ਪੂਰਾ ਕਲੀਨ ਹੋ ਕੇ ਜਾਣਾ ਇੱਥੋਂ ਅੱਗੇ, ਹਨਾ? ਠੀਕ ਹੈ, ਠੀਕ ਹੈ। ਮੋਟਾ ਕਚਰਾ ਸਾਰਾ ਵੱਖਰਾ ਹੋ ਜਾਣਾ। ਤੇ ਆਹ ਜਿਸ ਤਰ੍ਹਾਂ ਚੈਂਬਰ ਖਾਲੀ ਆ, ਇਹਦੀ ਕਲੀਨਿੰਗ ਹੋਣੀ ਹੁਣ?
ਨਹੀਂ, ਥੱਲੇ ਪਾਣੀ ਹੈਗਾ ਜੀ ਇਹਦੇ।
ਅੱਛਾ ਅੱਛਾ, ਠੀਕ ਹੈ।
ਇਹ ਸੀਵਰ ਦੀ ਥੋੜੀ ਗਾਰ ਉੱਠ ਇਹ ਗਾਰ ਹੋ ਜਾਂਦੀ ਹੈ ਸੀਵਰ ਦੀ।
ਗਾਰ ਉੱਠਦੀ, ਠੀਕ ਹੈ, ਠੀਕ ਹੈ, ਹਾਂ ਹਾਂ। ਓਕੇ।
ਇਸ ਤੋਂ ਬਾਅਦ ਚੋਂ ਇਹ ਪੰਪ ਲੱਗੇ ਹੋਏ।
ਦੂਸਰਾ ਯੂਨਿਟ ਆ ਇਹ?
ਹਾਂਜੀ।
ਦੂਸਰੇ ਨੰਬਰ ਤੇ ਆਪਾਂ ਆ ਗਏ ਇੱਥੇ, ਦੂਜਾ ਪੜਾਅ ਆਪਾਂ ਕਹਿ ਸਕਦੇ ਇਹਨੂੰ, ਹਨਾ?
ਹਾਂਜੀ, ਮੇਨ ਪ੍ਰੋਸੈਸ ਇੱਥੋਂ ਸਟਾਰਟ ਹੋ ਜਾਂਦਾ।
ਅੱਛਾ, ਆਹ ਮੋਟਰਾਂ ਵੀਰ ਆਪਾਂ ਵੇਖਣ ਡਏ ਆ ਇਹਨਾਂ ਦਾ, ਇਹ ਇਹਨਾਂ ਨੇ ਉਹ ਪਾਣੀ ਇੱਥੋਂ ਚੁੱਕ ਕੇ
ਇੱਥੋਂ ਚੁੱਕ ਕੇ ਉਹ ਅੱਗੇ ਤੁਹਾਨੂੰ ਦਿਖਾ ਰਹੇ ਆ।
ਅੱਛਾ, ਅਗਲੇ ਸੈਕਸ਼ਨ 'ਚ ਆਪਾਂ ਜਾਣਾ।
ਅੱਗੇ ਦਿਖਾਉਂਦੇ ਆ।
ਇੱਥੋਂ ਕਲੀਨ ਹੋ ਕੇ ਤੇ ਇਧਰੋਂ ਫਿਰ ਮੋਟਰਾਂ ਨੇ ਚੁੱਕ ਕੇ ਐਸ ਸੈਕਸ਼ਨ ਤੇ ਉੱਪਰ ਲੈ ਜਾਣਾ, ਹਨਾ?
ਹਾਂਜੀ, ਆਹ ਪਾਈਪਲਾਈਨ ਜਾ ਰਹੀ ਹੈ ਜੀ।
ਆਹ ਜਿਹੜੀ ਆਹ ਵੇਖਣ ਡਏ ਆਪਾਂ।
ਜੀ, ਹਾਂਜੀ।
ਠੀਕ ਹੈ, ਠੀਕ ਹੈ। ਇਹਦੇ ਥੱਲੇ ਵਾਲ ਵੂਲ ਲੱਗੇ ਹੋਣੇ ਸਾਰੇ ਆਹ ਵਾਲਾ?
ਹਾਂਜੀ, ਇਹਦੇ ਗੇਟ ਵਾਲ ਲੱਗਿਆ।
ਗੇਟ ਵਾਲ ਲੱਗਾ, ਠੀਕ ਹੈ। ਇੱਥੋਂ ਆਹ ਪਾਈਪਲਾਈਨ ਨਾਲ ਪਾਣੀ ਉੱਪਰ ਜਾਣਾ।
ਹਾਂਜੀ, ਇਹ ਆਪਣਾ ਇਨਲੈਟ ਚੈਂਬਰ ਆ ਗਿਆ।
ਇਹਨੂੰ ਇਨਲੈਟ ਚੈਂਬਰ ਕਹਿੰਦੇ?
ਇਨਲੈਟ ਕਹਿ ਦਿੰਦੇ।
ਠੀਕ ਹੈ, ਠੀਕ ਹੈ। ਆਜੋ ਫਿਰ ਉੱਪਰ ਚੱਲਦੇ ਹਾਂ।
ਹਾਂਜੀ, ਆਜੋ।
ਸਿਸਟਮ ਬੜਾ ਤਗੜਾ ਹੈ ਲੱਗਾ ਪੂਰਾ।
ਹਾਂਜੀ ਹਾਂਜੀ।
ਤੇ ਤੁਸੀਂ ਕਿੰਨੇ ਜਣੇ ਵੀਰ ਸਟਾਫ ਜੇ ਇੱਥੇ?
ਇੱਥੇ ਅਸੀਂ 15 ਜਣੇ ਆ ਜੀ।
ਅੱਛਾ, 15 ਜਣੇ, ਠੀਕ ਹੈ, ਠੀਕ ਹੈ।
ਡੇ ਨਾਈਟ ਸ਼ਿਫਟ
ਸ਼ਿਫਟਾਂ ਹੋਣੀਆਂ ਨੇ, ਡੇ ਨਾਈਟ ਸ਼ਿਫਟਾਂ, ਠੀਕ ਹੈ, ਠੀਕ ਹੈ। ਚਲੋ ਆ ਜਾਓ, ਉੱਪਰ ਵਿਖਾਉਣੇ ਆ। ਇਹ ਮੈਂ ਇੱਥੇ ਨਾ ਕੱਲ ਰਾਤੀ ਆਇਆ ਹਾਂ ਤੇ ਉਦੋਂ ਲਾਈਟਨਿੰਗ ਦਾ ਥੋੜਾ ਜਿਹਾ ਮਤਲਬ ਰਾਤ ਹਨੇਰਾ ਹੋ ਗਿਆ ਸੀ ਨਾ।
ਹਾਂਜੀ ਹਾਂਜੀ।
ਤੇ ਮੈਨੂੰ ਲੱਗਾ ਵੀ ਵੀਡੀਓ ਸਹੀ ਨਹੀਂ ਬਣਨੀ, ਪਰ ਇਹ ਵੀ ਆਪਣੇ ਲੋਕਾਂ ਨੂੰ ਦੱਸਣਾ ਬੜਾ ਜ਼ਰੂਰੀ ਆ। ਮੈਨੂੰ ਖੁਦ ਇਹ ਲੱਗਦਾ ਸੀ ਵੀ ਬਸ ਜਿਹੜਾ ਸ਼ਹਿਰ ਦਾ ਜਿਹੜਾ ਗੰਦਾ ਪਾਣੀ ਹੁੰਦਾ, ਬਸ ਇਸ ਤਰ੍ਹਾਂ ਹੀ ਨਾਲਿਆਂ 'ਚ ਤੁਰਿਆ ਜਾਂਦਾ ਵਾ, ਪਰ ਇਹ ਪਾਣੀ ਦਾ ਆਪਾਂ ਐਡਾ ਵਧੀਆ ਵਰਤੋਂ ਕਰਦੇ, ਇਸ ਚੀਜ਼ ਦਾ ਮੈਨੂੰ ਵੀ ਨਹੀਂ ਪਤਾ।
ਹਾਂਜੀ।
ਤੇ ਮੈਨੂੰ ਲੱਗਦਾ ਵੀ ਵਾਕਈ ਬੜੇ ਲੋਕਾਂ ਨੂੰ ਨਹੀਂ ਪਤਾ ਹੋਣਾ।
ਫਿਊਚਰ ਦੇ ਵਿੱਚ
ਤੇ ਜਿਹੜੇ ਜਿਹੜੇ ਵੀਰਾਂ ਨੂੰ ਇਸ ਚੀਜ਼ ਦਾ ਨਹੀਂ ਸੀ ਪਤਾ ਕਿ ਸੀਵਰੇਜ ਦਾ ਪਾਣੀ ਇਸ ਤਰ੍ਹਾਂ ਟਰੀਟ ਕਰਕੇ ਕਿਸਾਨਾਂ ਨੂੰ ਦਿੱਤਾ ਜਾਂਦਾ ਵਾ, ਪਾਣੀ ਦੀ ਵਰਤੋਂ ਹੁੰਦੀ ਆ, ਉਹ ਕਮੈਂਟ ਕਰਕੇ ਜ਼ਰੂਰ ਦੱਸਣ। ਹਾਂਜੀ, ਇਹ ਆਪਾਂ ਹੁਣ ਆ ਗਏ, ਤੀਸਰਾ ਯੂਨਿਟ ਆ ਗਿਆ ਨਾ, ਤੀਜੇ ਨੰਬਰ ਤੇ ਆ ਗਏ, ਤੀਜੇ ਪੜਾਅ ਤੇ।
ਜਿਹੜਾ ਮੈਂ ਤੁਹਾਨੂੰ ਥੱਲੇ ਦੱਸਿਆ ਸੀ, ਸਕਰੀਨਿੰਗ ਹੋ ਰਹੀ ਆ ਪਾਣੀ ਦੀ।
ਹਾਂਜੀ ਹਾਂਜੀ ਹਾਂਜੀ।
ਮੋਟਾ ਕਚਰਾ ਉੱਥੇ ਰੁਕ ਜਾਂਦਾ।
ਉੱਥੇ ਰੁਕ ਗਿਆ, ਹਾਂਜੀ।
ਉਸ ਤੋਂ ਬਾਅਦ ਜਿਹੜਾ ਛੋਟਾ ਮੋਟਾ ਆ ਜਾਂਦਾ ਜਿਵੇਂ, ਆਹ ਦੇਖੋ, ਤੁਸੀਂ ਦੇਖ ਰਹੇ ਹੋ, ਉਹ ਇੱਥੇ ਸਕਰੀਨਿੰਗ ਹੋ ਜਾਂਦੀ।
ਉਹ ਜਿਹੜਾ ਆਹ ਪਾਣੀ ਆ, ਆਵੇ ਐ ਬੰਨੇ ਜਿਹੜਾ ਤੁਸੀਂ ਵੇਖਣ ਡਏ ਜੇ।
ਹਾਂਜੀ।
ਇਹ ਪਾਣੀ ਆਵੇ ਮੋਟਰ ਚੜਾਉਣ ਡਈ ਨਾ।
ਹਾਂਜੀ ਹਾਂਜੀ।
ਜਿਸ ਤਰ੍ਹਾਂ ਹੁਣ ਉੱਥੋਂ ਪਾਣੀ ਆਇਆ ਵਾ ਨਾ, ਉਹ ਆ ਗਿਆ ਇਸ ਜਗ੍ਹਾ ਤੇ, ਠੀਕ ਆ।
ਤੇ ਇਸ ਚੈਂਬਰ ਦੇ ਵਿੱਚ ਉਹ ਮੋਟਰਾਂ ਚੜਾਉਂਦੀਆਂ ਪਾਣੀ ਉੱਪਰ ਤੇ ਇੱਥੋਂ ਅੱਗੇ ਇਸ ਜਗ੍ਹਾ ਤੇ ਆਈ ਜਾਂਦਾ ਹਨਾ। ਇੱਥੇ ਫੇਰ ਅੱਗੇ ਹਨਾ ਕਚਰਾ ਫੇਰ ਇੱਥੋਂ ਛਾਂਟੀ ਵੱਜਣ ਦੀ, ਜਿਹੜਾ ਥੋੜ੍ਹਾ ਬਹੁਤ ਰਹਿ ਜਾਂਦਾ ਉਹ ਫੇਰ ਇੱਥੇ ਆ ਜਾਂਦਾ ਹਨਾ। ਠੀਕ ਹੈ, ਠੀਕ ਆ। ਆਹ ਤੇ ਬੜਾ ਹਾਈ ਟੈਕ ਜਿਹਾ ਤੇ ਸਿਸਟਮ ਲੱਗਾ, ਇਹਦੇ ਬਾਰੇ ਵੀਰੇ ਦੱਸੋ ਆਪਾਂ ਨੂੰ ਥੋੜ੍ਹਾ ਜਿਹਾ, ਗੁਰਵਿੰਦਰ ਵੀਰੇ।
ਇੱਥੇ ਜਿਹੜਾ ਕੋਈ ਛੋਟਾ ਮੋਟਾ ਪਾਰਟੀਕਲ ਕਚਰਾ ਰਹਿ ਜਾਂਦਾ, ਠੀਕ ਹੈ, ਉਹ ਇੱਥੇ ਇਹਦਾ ਸਾਫ਼ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ। ਅੱਛਾ, ਜਿਹੜਾ ਬਿਲਕੁਲ ਇਹ ਤੋਂ ਅੱਗੇ ਤੇ ਜ਼ੀਰੋ ਹੋਣਾ, ਕੁਝ ਨਹੀਂ ਜਾਣਾ ਇਹ ਤੋਂ ਅੱਗੇ।
ਇਸ ਤੋਂ ਅੱਗੇ ਨਹੀਂ।
ਠੀਕ ਹੈ, ਜਿਸ ਤਰ੍ਹਾਂ ਵੀ ਮਾੜਾ ਮੋਟਾ ਨਾ, ਜਿਸ ਤਰ੍ਹਾਂ ਆਹ ਵੇਖੋ ਹਨਾ ਵਰਿੰਦਰ ਵੀਰੇ, ਆਹ ਵੇ ਇੱਥੇ ਜਿਸ ਤਰ੍ਹਾਂ ਛੋਟਾ ਮੋਟਾ ਤੂੜੀ ਦੇ ਤੰਦ ਵੀ ਆ, ਉਹ ਵੀ ਇੱਥੇ ਵੱਖਰੇ ਕਰਤੇ ਹਨਾ ਸਾਰੇ।
ਛੋਟਾ ਮੋਟਾ ਲਫਾਫਾ, ਤੂੜੀ, ਕੁਛ ਵੀ ਜੋ ਵੀ ਰਹਿ ਗਿਆ।
ਠੀਕ ਹੈ। ਤੇ ਆਹ ਇੱਥੇ ਲੱਗੀ ਆ ਕਨਵੇਅਰ ਬੈਲਟ।
ਕਨਵੇਅਰ ਬੈਲਟ ਲੱਗੀ।
ਉਹ ਵੀ ਚੱਲੀ ਜਾਂਦਾ ਵਾ ਹਨਾ?
ਹਾਂਜੀ, ਉਹ ਚੱਲੀ ਜਾਂਦਾ, ਹਾਂਜੀ।
ਠੀਕ ਹੈ, ਠੀਕ ਆ। ਤੇ ਇੱਥੋਂ ਫਿਰ ਕਨਵੇਅਰ ਨਾਲ ਥੱਲੇ ਸੁੱਟੀ ਜਾਣਾ।
ਕਨਵੇਅਰ ਨਾਲ ਥੱਲੇ ਸੁੱਟ ਦਿੰਦਾ, ਥੱਲੇ ਆਪਣਾ ਰੱਖਿਆ ਹੋਇਆ।
ਉਹ ਥੱਲੇ ਡਰਮ ਲੱਗੇ ਆ।
ਹਾਂਜੀ।
ਹਾਂ, ਤੇ ਉੱਥੋਂ ਫਿਰ ਡੰਪ 'ਚ ਚੱਲ ਜਾਣਾ।
ਜੀ, ਬਿਲਕੁਲ, ਹਾਂਜੀ।
ਆ ਵੀ ਇੱਥੋਂ ਸਾਰਾ ਨਾ।
ਹਾਂਜੀ।
ਆਹ ਤੇ ਬੜਾ ਤਗੜਾ ਜੁਗਾੜ ਲੱਗਾ ਹਨਾ। ਪਾਣੀ ਵੇਖ ਲਓ, ਇੱਥੋਂ ਹੀ ਪਤਾ ਲੱਗੀ ਜਾਂਦਾ ਵੀ ਪਾਣੀ ਕਲੀਅਰ ਹੋ ਗਿਆ ਵਾ। ਤੇ ਵੇਖ ਲਓ, ਇਹ ਸੀਵੇਜ ਦਾ ਪਾਣੀ ਆ ਸਾਰਾ, ਤੇ ਪਾਣੀ ਨੇ ਕਲਰ ਆਪਣਾ ਪੂਰਾ, ਜਿਹੜਾ ਸੂਏ ਦਾ ਪਾਣੀ ਆਪਣਾ ਹੁੰਦਾ ਨਾ, ਸਾਡੇ ਤੇ ਸੂਆ ਕਹਿ ਦਿੰਦੇ, ਉਸ ਤਰ੍ਹਾਂ ਦਾ ਪਾਣੀ ਹੋ ਗਿਆ, ਕਲਰ ਚੇਂਜ ਹੋ ਗਿਆ ਇੱਥੇ ਆਉਂਦਿਆਂ ਆਉਂਦਿਆਂ ਹੀ। ਬਹੁਤ ਵਧੀਆ ਸਿਸਟਮ ਆ। ਠੀਕ ਆ, ਆ ਵੀ ਇੱਧਰੋਂ ਫਿਰ ਨਾ ਅੱਗੇ ਜਾਣ ਦਿਆ। ਠੀਕ ਹੈ, ਠੀਕ ਹੈ। ਉੱਥੇ ਜਿਹੜੀ ਆਪਾਂ ਕਨਵੇਅਰ ਵਿਖਾਈ ਆ, ਉੱਥੇ ਸਾਰਾ ਜਿਹੜਾ ਮਤਲਬ ਛੋਟਾ ਮੋਟਾ ਕਚਰਾ, ਤੂੜੀ ਤੰਦ ਸਾਰਾ ਨਾ ਉੱਥੇ ਵੱਖਰਾ ਹੋ ਜਾਣਾ। ਤੇ ਇੱਥੋਂ ਆਵੇ ਪੂਰੇ ਲੱਗੇ ਆ, ਵਾਲ ਲੱਗਾ, ਸਿਸਟਮ ਆਵੇ ਰੋਕਣ ਨੂੰ, ਪਾਣੀ ਨੂੰ ਵੱਧ ਘੱਟ ਲੈਵਲ ਨੂੰ ਘਟਾਉਣ ਵਧਾਉਣ ਵਾਸਤੇ ਆਵੇ ਪੂਰਾ ਹਨਾ। ਤੇ ਬੰਨ੍ਹ ਜਿੱਦਾਂ ਆਪਾਂ ਕਹਿ ਦਿੰਦੇ ਆ, ਬੰਨ੍ਹ ਲੱਗੇ, ਇੱਥੋਂ ਪੂਰਾ ਰੋਕ ਦਿੰਦੇ ਆ। ਆਹ ਵੀਰੇ ਕੋਈ ਸੈਂਸਰ ਵਗੈਰਾ ਕੁਛ ਕੀ ਆ?
ਜੀ, ਇਹ ਫਲੋ ਮੀਟਰ ਲੱਗਾ ਹੋਇਆ।
ਅੱਛਾ ਜੀ, ਹਾਂ, ਮਤਲਬ ਕਿੰਨਾ ਪਾਣੀ ਆਉਣ ਡਿਆ ਵਾ, ਕੁਆਂਟਿਟੀ ਚੈੱਕ ਕਰਨ ਨੂੰ।
ਸਾਰਾ ਰਿਕਾਰਡ ਹੋ ਰਿਹਾ ਜੀ।
ਠੀਕ ਹੈ, ਠੀਕ ਹੈ। ਹਾਂ, ਡਾਟਾ ਪੂਰਾ ਵੀ ਕਿੰਨਾ ਆਪਾਂ ਇੱਕ ਦਿਨ 'ਚ ਪਾਣੀ ਕਲੀਅਰ ਕਰਦੇ ਆ। ਤੇ ਵੀ ਇਹ ਵੀਰੇ ਇੱਕ ਰਫਲੀ ਆਈਡੀਆ ਦੱਸ ਸਕਦੇ ਵੀ 24 ਘੰਟਿਆਂ 'ਚ ਜਾਂ 12 ਘੰਟੇ ਕਿੰਨਾ ਪਾਣੀ ਤੁਸੀਂ ਕਰਦੇ ਜੀ ਕਲੀਅਰ?
ਇਹ 3 ਤੋਂ 3.5 MLD, million litre per day.
3 ਤੋਂ 3.5 ਮਿਲੀਅਨ ਲੀਟਰ ਪਾਣੀ ਜਿਹੜਾ ਇੱਕ ਦਿਨ ਦੇ ਵਿੱਚ ਇੱਥੇ ਕਲੀਅਰ ਕੀਤਾ ਜਾਂਦਾ। ਬਹੁਤ ਵੱਡੀ ਕੁਆਂਟਿਟੀ ਹੈ ਨਾ ਵੀਰੇ। ਤੇ ਇਹ 'ਚ ਇੱਕ ਗੱਲ ਵੀਰੇ ਹੋਰ ਮੈਨੂੰ ਦੱਸੋ, ਇੱਥੇ ਜਿਹੜਾ ਇਹ ਪਾਣੀ ਆ ਹੁਣ ਇੱਥੋਂ ਕਲੀਅਰ ਹੋ ਕੇ, ਤੇ ਜਿਸ ਤਰ੍ਹਾਂ ਹੁਣ ਕਣਕਾਂ ਵਾ, ਹੁਣ ਕਿਸਾਨਾਂ ਨੂੰ ਪਾਣੀ ਦੀ ਲੋੜ ਨਹੀਂ ਗੀ।
ਹਾਂਜੀ, ਜੀ।
ਤੇ ਇਹ ਪਾਣੀ ਫਿਰ ਹੁਣ ਤੁਸੀਂ ਕਿੱਥੇ ਵਾਪਸ ਉੱਥੇ ਨਾਲੇ 'ਚ ਸੁੱਟੀ ਜਾਂਦੇ ਜੇ?
ਅਸੀਂ ਵਾਪਸ ਨਾਲੇ ਦੇ ਵਿੱਚ ਪਾਉਣਾ।
ਪਰ ਪਾਉਣਾ ਕਲੀਅਰ ਕਰਕੇ ਆ।
ਕਿਉਂਕਿ ਸਰਕਾਰ ਦੀ ਪਾਲਿਸੀ ਆ ਕਿ ਗੰਦਾ ਪਾਣੀ, ਸੂਏ, ਨਹਿਰਾਂ ਦੇ ਵਿੱਚ, ਨਾਲਿਆਂ ਦੇ ਵਿੱਚ ਨਹੀਂ ਪੈਣਾ ਚਾਹੀਦਾ।
ਹਾਂਜੀ, ਗੰਦਾ ਨਹੀਂ ਪਾਉਣਾ, ਕਲੀਅਰ ਕਰਕੇ ਪਾਉਣਾ, ਟਰੀਟ ਕਰਕੇ।
ਇਹ ਨਾਲੇ ਅੱਗੇ ਜਾ ਕੇ ਨਹਿਰਾਂ ਨਾਲ ਮਿਲਦੇ ਆ।
ਹਾਂਜੀ, ਹਾਂਜੀ।
ਠੀਕ ਹੈ ਜੀ।
ਉੱਥੇ ਮੱਛੀਆਂ ਵਗੈਰਾ ਹਨਾ, ਸਾਰਾ ਵਾਤਾਵਰਨ ਨੂੰ ਬਚਾਉਣਾ ਹੈ।
ਵੀ ਜੇ ਗੰਦਾ ਪਾਣੀ ਉਹ 'ਚ ਪਾਵਾਂਗੇ, ਉਹ ਦਰਿਆਵਾਂ 'ਚ ਜਾਏਗਾ।
ਹਾਂ, ਉਹ ਸਾਰਾ ਪ੍ਰਦੂਸ਼ਿਤ ਕਰੂਗਾ।
ਹਾਂਜੀ, ਵਾਟਰ ਪੋਲੂਸ਼ਨ ਹੋ ਜਾਂਦਾ ਜੀ।
ਵਾਟਰ ਪੋਲੂਸ਼ਨ ਨੂੰ ਰੋਕਣ ਵਾਸਤੇ ਵੇਖ ਲਓ ਵੀ ਆਪਣਾ ਜਿਹੜਾ ਸਰਕਾਰ ਦੇ ਕਿੰਨੇ ਵੱਡੇ ਪ੍ਰਬੰਧ ਆ। ਪਾਣੀ ਨੂੰ ਸਾਰੇ ਨੂੰ ਪੂਰਾ ਇਹਨਾਂ ਨੇ ਪੂਰਾ ਕਲੀਅਰ ਕਰਕੇ, ਪੂਰਾ ਸਹੀ ਕਰਕੇ ਤੇ ਫੇਰ ਨਾਲਿਆਂ 'ਚ ਛੱਡਣਾ ਵਾ। ਜੇ ਤੇ ਮੰਨ ਲਓ ਝੋਨੇ ਦੇ ਸੀਜ਼ਨ ਦੇ ਵਿੱਚ ਕਿਸਾਨਾਂ ਨੇ ਪਾਣੀ ਵਰਤ ਲੈਣਾ ਵਾ, ਤੇ ਜਿਸ ਤਰ੍ਹਾਂ ਹੁਣ ਕਣਕ ਆ, ਪਾਣੀ ਨਹੀਂ ਵਰਤਿਆ ਜਾ ਸਕਦਾ, ਇਹ ਪਾਣੀ ਸਾਰਾ ਇੱਥੋਂ ਕਲੀਅਰ ਹੋ ਕੇ ਪੂਰਾ ਇਹਨੂੰ ਨਿਊਟਰਲ ਕਰਕੇ ਇਹਦੇ ਵਿੱਚ ਜੋ ਵੀ ਹਾਰਮਫੁਲ ਇਹਦੇ 'ਚ ਤੱਤ ਹੈਗੇ, ਕੁਛ ਵੀ ਆ, ਪਾਣੀ ਸਾਰਾ ਹੈ ਨਾ, ਇਸ ਤਰ੍ਹਾਂ ਪਲਾਸਟਿਕ ਵਗੈਰਾ ਸਭ ਵੱਖਰਾ ਕਰਕੇ ਫੇਰ ਨਾਲੇ ਛੱਡਣਾ। ਬਹੁਤ ਵਧੀਆ ਉਪਰਾਲਾ ਵੀਰ ਸਰਕਾਰ ਦਾ। ਸਾਨੂੰ ਆਪਣੇ ਲੋਕ ਸਦਾ ਗਾਲਾਂ ਹੀ ਕੱਢਦੇ ਰਹਿੰਦੇ ਸਰਕਾਰਾਂ ਨੂੰ, ਪਰ ਨਹੀਂ, ਐਡੀ ਵੀ ਨਾ ਗਾਲਾਂ ਵਾਲੀ ਗੱਲ ਕੋਈ ਹੈ ਵੀ ਨਹੀਂ ਗੀ, ਚੰਗੇ ਕੰਮ ਵੀ ਵਿਖਾਉਣੇ ਚਾਹੀਦੇ ਆ। ਠੀਕ ਹੈ, ਠੀਕ ਹੈ। ਤੇ ਆਹ ਵਾਲਾ ਯੂਨਿਟ ਕਿਹੜਾ ਆ ਗਿਆ ਹੁਣ ਵੀਰੇ?
ਇਹ ਆਪਾਂ ਇਸ ਟਾਈਮ ਟੈਂਕ 'ਚ ਪਾਣੀ ਲੈ ਰਹੇ ਹਾਂ, ਜਿਹਨੂੰ ਏਰੀਏਸ਼ਨ ਦੇ ਰਹੇ ਹਾਂ। ਇਹਨੂੰ ਮਤਲਬ ਇੱਕ ਹਿਸਾਬ ਦਾ ਟਰੀਟ ਕਰ ਰਹੇ ਹਾਂ ਪਾਣੀ ਨੂੰ।
ਅੱਛਾ ਜੀ।
ਫਿਲਟਰ ਕਰ ਰਹੇ ਹਾਂ।
ਪਾਣੀ ਫਿਲਟਰ ਹੋਣ ਡਿਆ।
ਫਿਲਟਰ ਹੋਣ ਡਿਆ, ਹਾਂਜੀ।
ਤੇ ਇਹ ਕਿਹੜੇ ਪ੍ਰੋਸੈਸ ਨਾਲ, ਮਤਲਬ ਇਹਦੇ ਵਿੱਚ ਕੀ ਮਿਲਾਇਆ, ਕੁਛ ਕੈਮੀਕਲ ਮਿਲਾਉਂਦਾ ਜੀ ਜਾਂ ਕਾਹਦੇ ਨਾਲ ਅੱਛਾ ਜੀ।
ਕੁਛ ਨਹੀਂ, ਕੁਛ ਨਹੀਂ। ਇਹਦੇ ਵਿੱਚ ਸਿਰਫ ਆਪਾਂ ਏਅਰ ਦੇਣੀ ਆ ਜੀ। ਉਹ ਏਅਰ ਲਾਈਨ ਆ, ਪਾਈਪ ਲਾਈਨ ਲੱਗੀ ਹੋਈ ਆ।
ਗਰਮ ਹਵਾ?
ਨਾ, ਨਾਰਮਲ ਹਵਾ।
ਨਾਰਮਲ ਹਵਾ ਪਾਸ ਕਰ ਰਹੀ ਇਹਦੇ ਵਿੱਚ।
ਹਾਂਜੀ।
ਅੱਛਾ ਜੀ।
ਹੁਣੇ ਤੁਸੀਂ ਥੱਲੇ ਮਸ਼ੀਨਾਂ ਦੀ ਆਵਾਜ਼ ਸੁਣ ਰਹੇ ਸੀ।
ਹਾਂ ਹਾਂ, ਥੱਲੇ ਬਲੋਅਰ ਵਗੈਰਾ ਚੱਲਣ ਡਏ ਬੜੇ ਵੱਡੇ ਵੱਡੇ।
ਉਹ ਸਿਰਫ ਕੀ ਆ, ਉਹ ਏਅਰ ਦੇ ਰਹੀਆਂ ਜੀ ਇਹਦੇ ਟੈਂਕ ਦੇ ਵਿੱਚ।
ਅੱਛਾ, ਠੀਕ ਆ।
ਹਾਂਜੀ, ਇਹਦਾ ਜੋ ਗਾਰਾ ਹੁੰਦਾ, ਜਿਵੇਂ ਪਾਣੀ ਦੇ ਵਿੱਚ ਗਾਰਾ ਆਉਂਦਾ, ਗੰਦ ਆਉਂਦਾ ਜੋ ਵੀ, ਉਹਨੂੰ ਬਸ ਉਹਨੇ ਏਅਰ ਨੇ ਤੋੜਨਾ, ਉਹਨੂੰ ਬਰੀਕ ਇੱਕ ਹਿਸਾਬ ਦਾ ਛਾਣ ਦੇਣਾ ਉਹਨੂੰ।
ਹਾਂਜੀ। ਬਿਲਕੁਲ, ਉਹਨੂੰ ਮਤਲਬ ਵੀ ਉਹਦੇ ਪਾਰਟੀਕਲ ਨੂੰ ਛੋਟਾ ਕਰ ਦੇਣਾ ਪੂਰਾ।
ਛੋਟਾ ਕਰ ਦੇਣਾ, ਹਾਂਜੀ।
ਠੀਕ ਹੈ, ਠੀਕ ਹੈ। ਤੇ ਸਿਸਟਮ ਬੜਾ ਤਗੜਾ ਲੱਗਾ ਹਨਾ ਪੂਰਾ ਇੱਧਰ ਵੀ। ਤੇ ਆਹ ਵਾਲਾ ਟੈਂਕ, ਇਹ ਵੀ ਉਹੋ ਚੀਜ਼ ਹੀ ਹੈ ਕਿ ਇਹ ਵੱਖਰਾ ਵਾ?
ਹਾਂਜੀ, ਦੋ ਟੈਂਕ ਆ, ਦੋਵੇਂ ਪ੍ਰੋਸੈਸ
ਮਤਲਬ ਪਹਿਲੋਂ ਇੱਥੇ ਪਹਿਲਾ ਟੈਂਕ ਇਹ ਆ, ਮੋਟੀ ਛਾਣੀ ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਇੱਥੇ ਵੱਜਣੀ ਆ, ਤੇ ਬਾਅਦ ਵਿੱਚ ਜਿਹੜਾ ਥੋੜਾ ਬਹੁਤ ਰਹਿ ਗਿਆ ਉਹ ਇੱਧਰ ਹੋਰ ਕਲੀਅਰ ਕਰ ਦੇਣਾ।
ਮੈਂ ਤੁਹਾਨੂੰ ਦੱਸਦਾ ਜੀ।
ਹਾਂਜੀ।
ਸੇਮ ਦੋਨੋਂ ਟੈਂਕ ਆ ਜੀ।
ਅੱਛਾ ਜੀ।
ਆਪਾਂ ਇਹਦੇ ਵਿੱਚ ਹੁਣ ਪਾਣੀ ਲੈ ਰਹੇ ਹਾਂ।
ਹਾਂਜੀ।
ਠੀਕ ਹੈ ਜੀ, ਇਹਦੇ ਵਿੱਚ ਟਰੀਟ ਹੋ ਚੁੱਕਾ ਹੋਇਆ, ਇਹ ਆਪਾਂ ਬਾਹਰ ਨਾਲੇ ਦੇ ਵਿੱਚ ਪਾ ਰਹੇ ਹਾਂ ਜਾਂ ਕਿਸਾਨਾਂ ਨੂੰ ਦੇ ਰਹੇ ਹਾਂ।
ਅੱਛਾ, ਇਹ ਮਤਲਬ ਕਲੀਅਰ ਪਾਣੀ ਹੈ ਇਹ?
ਇਹ ਹੁਣ ਉਹ ਮਸ਼ੀਨ ਦੇਖ ਰਹੇ ਹੋ ਤੁਸੀਂ?
ਹਾਂਜੀ ਹਾਂਜੀ।
ਉਹ ਪਾਣੀ ਨੂੰ ਬਾਹਰ ਕੱਢ ਰਹੀ, ਮਤਲਬ ਟੈਂਕ ਨੂੰ ਖਾਲੀ ਕਰ ਰਹੀ ਹੈ ਜੀ ਉਹ।
ਅੱਛਾ, ਨਾਲੋਂ ਨਾਲ ਪਾਣੀ ਬਾਹਰ ਜਾਣ ਵੀ ਡਿਆ ਵਾ।
ਹਾਂਜੀ।
ਠੀਕ ਹੈ, ਠੀਕ ਹੈ, ਓਕੇ। ਤੇ ਆ ਇੱਧਰ ਜਿਸ ਤਰ੍ਹਾਂ ਹੁਣ ਆਪਾਂ ਆ ਗਏ ਆਂ, ਆਹ ਤੁਹਾਡਾ ਮੇਨਟੇਨੈਂਸ ਦਾ ਕੰਮ ਵੀ ਨਾਲੋਂ ਨਾਲ ਚੱਲਦਾ ਰਹਿੰਦਾ?
ਮੇਨਟੇਨੈਂਸ ਦਾ ਚੱਲਦਾ ਰਹਿੰਦਾ।
ਤੇ ਹੋਣੇ ਤੁਹਾਡੇ ਸਾਰੇ ਇੰਜੀਨੀਅਰ ਵਗੈਰਾ, ਟੈਕਨੀਸ਼ੀਅਨ ਸਾਰੇ ਨਾਲ ਹੀ ਹੋਣੇ, ਟੀਮ ਹੋਣੀ ਤੁਹਾਡੀ ਸਾਰਿਆਂ ਦੀ?
ਜੀ, ਬਿਲਕੁਲ ਜੀ।
ਵੇਖ ਲਓ, ਆਪਣੇ ਸ਼ਿਪ ਵਾਲਾ ਸਿਸਟਮ ਹੈ। ਆਪਣੇ ਵੀਰ ਭਰਾ ਪੁੱਛਦੇ ਨਾ ਸ਼ਿਪ ਤੇ ਤੂੰ ਕੀ ਕੰਮ ਕਰਦਾ ਵਾ, ਤੇ ਆਪਾਂ ਵੀ ਕੁਛ ਲਗਭਗ ਇਦਾਂ ਦੇ ਕੰਮ ਹੀ ਕਰਦੇ ਆਂ। ਸਾਡੇ ਸਮੁੰਦਰੀ ਜਹਾਜ਼ ਤੇ ਵੀ ਇਦਾਂ ਦੀਆਂ ਮਸ਼ੀਨਾਂ ਸੇਮ ਜਿਸ ਤਰ੍ਹਾਂ ਆਹ ਤੁਸੀਂ ਵੇਖਣ ਡਏ ਜੇ ਨਾ, ਇਸ ਤਰ੍ਹਾਂ ਹੀ ਜਹਾਜ਼ ਦੇ ਉੱਤੇ ਵੀ ਵਾਲ ਵਗੈਰਾ ਸਭ ਲੱਗੇ ਹੁੰਦੇ ਆ ਤੇ ਇਹਨਾਂ ਦੀ ਟਾਈਮ ਟੂ ਟਾਈਮ ਕਰਨੀ ਪੈਂਦੀ ਮੇਨਟੇਨੈਂਸ। ਮੇਨਟੇਨੈਂਸ ਮਤਲਬ ਵੀ ਥੋੜਾ ਬਹੁਤ ਜਿਹਾ ਟੁੱਟ ਗਿਆ, ਕੁਛ ਨਵੀਂ ਚੀਜ਼ ਪਾਉਣੀ ਪੈ ਗਈ। ਤੇ ਅਸੀਂ ਵੀ ਸ਼ਿਪ ਤੇ ਇਹੋ ਜਿਹਾ ਹੀ ਕੰਮ ਕਰਦੇ ਆਂ, ਹੋਰ ਉੱਤੇ ਕੋਈ ਵੱਖਰਾ ਕੰਮ ਨਹੀਂ ਹੁੰਦਾ। ਐਤਕੀ ਜਦੋਂ ਆਪਾਂ ਨਾ ਸ਼ਿਪ ਤੇ ਜਾਵਾਂਗੇ ਨਾ, ਤੁਹਾਨੂੰ ਉਹ ਵੀ ਸਾਰਾ ਕੁਝ ਵਿਖਾਇਆ ਕਰਾਂਗੇ। ਫਿਲਹਾਲ ਤੁਸੀਂ ਇਹ ਚੀਜ਼ ਵੇਖੋ ਵੀ ਇੱਥੇ ਵੀ ਆਪਣੇ ਪੂਰਾ ਸੈਟਿੰਗ ਲੱਗੀ ਹੈ ਧਰਮਕੋਟ ਦੇ ਵਿੱਚ। ਤੇ ਆਪਣੇ ਵੀਰ ਜਿਹੜੇ ਵੀਡੀਓ ਵੇਖਣ ਡਏ ਆ, ਉਹ ਇਹ ਵੀ ਦੱਸਣ ਵੀ ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਇਹ ਇਦਾਂ ਦਾ ਪਲਾਂਟ ਲੱਗਾ ਵਾ, ਜਾਂ ਇਹ ਤੋਂ ਵੀ ਹਾਈ ਟੈਕ ਲੱਗਾ ਵਾ, ਜਾਂ ਇਹ ਤੋਂ ਥੋੜਾ ਲੋ ਲੈਵਲ ਦਾ ਲੱਗਾ, ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਣ। ਅੱਛਾ ਵੀਰੇ, ਹਾਂ, ਇਸ ਤਰ੍ਹਾਂ ਹੁਣ ਪਾਣੀ ਕਲੀਅਰ ਹੋ ਕੇ ਅੱਗੇ ਜਾਣ ਡਿਆ, ਹਨਾ?
ਹਾਂਜੀ।
ਠੀਕ ਹੈ, ਠੀਕ ਹੈ। ਤੇ ਇੱਧਰ ਇਦਾਂ ਦਾ ਸਿਸਟਮ ਹੈ ਕੁਛ, ਹਨਾ ਵੀਰੇ?
ਇਹ ਆਟੋਮੈਟਿਕ ਹੀ ਚੱਲਦੀਆਂ ਮਸ਼ੀਨਾਂ ਜੀ।
ਅੱਛਾ ਜੀ।
ਇਹਨੇ ਡਾਊਨ ਜਾਣਾ ਹੌਲੀ ਹੌਲੀ।
ਪਾਣੀ ਨੇ ਡਾਊਨ ਚੱਲ ਜਾਣਾ।
ਹਾਂਜੀ, ਟੈਂਕ 'ਚ ਆਪਾਂ ਇੱਕ ਲੈਵਲ ਤੱਕ ਪਾਣੀ ਲੈ ਲੈਣਾ।
ਉਹ ਤੁਸੀਂ ਉੱਥੇ ਕੰਪਿਊਟਰ ਤੋਂ ਫੀਡ ਕਰ ਦਿੰਦੇ ਵੀ ਇੰਨਾ ਇੰਨਾ ਪਾਣੀ ਚਾਹੀਦਾ ਸਾਨੂੰ, ਹਨਾ?
ਹਾਂਜੀ, ਬਿਲਕੁਲ ਜੀ। ਇਹਦੇ ਸੈਂਸਰ ਲੱਗੇ ਹੋਏ ਆ ਜੀ। ਟੈਂਕ ਦੇ ਵਿੱਚ ਪਾਣੀ ਜ਼ਿਆਦਾ ਵੀ ਹੋ ਗਿਆ, ਉਹ ਵੀ ਸਾਨੂੰ ਉੱਥੇ ਸ਼ੋਅ ਹੋ ਜਾਣਾ ਜੀ। ਤੇ ਲੋ ਲੈਵਲ ਦਾ ਵੀ ਲੱਗਿਆ ਹੋਇਆ ਸਾਰਾ, ਮਤਲਬ ਇੱਕ ਲਿਮਟ ਲੱਗੀ ਹੋਈ ਹੈ ਜੀ। ਹਾਂਜੀ, ਆਪਾਂ ਲਿਮਟ ਦੇ ਅਨੁਸਾਰ ਉਹ ਪਾਣੀ ਲੈਣਾ।
ਤੇ ਜਦੋਂ ਇਹਦਾ ਲੋ ਲੈਵਲ ਤੇ ਜਾਣਾ, ਇਹਨੇ ਆਟੋਮੈਟਿਕ ਫਿਰ ਭਰਨਾ ਸਟਾਰਟ ਹੋ ਜਾਣਾ?
ਹਾਂਜੀ।
ਹਨਾ? ਪਾਣੀ ਉਧਰੋਂ ਮੋਟਰਾਂ ਨੂੰ ਚੱਕ ਕੇ ਠੀਕ ਹੈ, ਠੀਕ ਹੈ।
ਮਸ਼ੀਨ ਨੇ ਆਪੇ ਉੱਪਰ ਆ ਜਾਣਾ ਜੀ।
ਹਾਂਜੀ। ਫਲੋਟਰ, ਇੱਕ ਹਿਸਾਬ ਦਾ ਜਿਸ ਤਰ੍ਹਾਂ ਫਲੋਟਰ ਲੱਗਾ ਹੁੰਦਾ, ਉਹ ਚੀਜ਼ ਹੈ ਕਿ।
ਹਾਂਜੀ, ਬਿਲਕੁਲ।
ਤੇ ਇਧਰੋਂ ਹੁਣ ਪਾਣੀ ਜਦੋਂ ਇਸ ਲੈਵਲ ਤੇ ਆ ਗਿਆ ਤੇ ਬਾਹਰ ਜਾਣ ਲੱਗ ਪੈਣਾ, ਜਦੋਂ ਇਹ ਤੋਂ ਘਟ ਗਿਆ, ਇਹਨੇ ਆਪੇ ਬੰਦ ਹੋ ਜਾਣਾ।
ਇਹਨੇ ਆਪੇ ਬੰਦ ਹੋ ਜਾਣਾ।
ਠੀਕ ਹੈ, ਠੀਕ ਹੈ।
ਬਹੁਤ ਵਧੀਆ ਸਿਸਟਮ ਹੈ ਵੀਰੇ। ਇਹ ਵੀ ਇੱਕ ਮਤਲਬ ਸਰਕਾਰ ਦਾ ਉਪਰਾਲਾ ਹੀ ਹੈ ਨਾ ਵਾਤਾਵਰਨ ਨੂੰ ਬਚਾਉਣ ਵਾਸਤੇ।
ਹਾਂਜੀ, ਬਿਲਕੁਲ।
ਕੰਮ ਤੇ ਚੱਲਦੇ ਰਹਿੰਦੇ ਆ ਹਨਾ।
ਇਹ ਚੀਜ਼ਾਂ ਦੀ ਫਿਊਚਰ ਦੇ ਵਿੱਚ ਬਹੁਤ ਲੋੜ ਆ। ਆਪਾਂ ਨੂੰ ਪਤਾ ਹੀ ਆ ਗਰਾਊਂਡ ਵਾਟਰ ਕਿੰਨਾ ਡਾਊਨ ਜਾ ਰਿਹਾ ਜੀ।
ਹਾਂਜੀ ਹਾਂਜੀ, ਤੇ ਇਹੋ ਪਾਣੀ
ਉਸੇ ਨੂੰ ਦੇਖ ਕੇ ਇਹ ਸਭ ਪਲਾਂਟ ਲੱਗ ਰਹੇ।
ਅੱਛਾ, ਇੱਕ ਗੱਲ ਹੋਰ ਜੇ, ਜਿੱਦਾਂ ਇਹ ਪਾਣੀ ਤੁਹਾਡਾ ਸੀਵੇਜ ਦਾ ਪਾਣੀ ਆ, ਇਹ ਤੇ ਫਸਲਾਂ ਵਾਸਤੇ ਲਾਹੇਵੰਦ ਵੀ ਬੜਾ ਹੋਣਾ ਮੇਰੇ ਹਿਸਾਬ ਨਾਲ ਹਨਾ। ਜਿਸ ਤਰ੍ਹਾਂ ਇਹਨੂੰ ਜਿਹੜੀਆਂ ਪੈਲੀਆਂ ਨੂੰ ਇਹ ਪਾਣੀ ਪੈਂਦਾ ਨਾ, ਮੈਨੂੰ ਨਹੀਂ ਲੱਗਦਾ ਉਹਨੂੰ ਖਾਦ ਪਾਉਣ ਦੀ ਵੀ ਲੋੜ ਪੈਂਦੀ ਹੋਊਗੀ, ਘੱਟ ਪਾਉਂਦੇ ਹੋਣੇ ਨਾ।
ਨਹੀਂ ਬਿਲਕੁਲ ਸਹੀ ਗੱਲ ਹੈ, ਕਿਸਾਨ ਸਾਡੇ ਕੋਲੇ ਆਉਂਦੇ ਰਹਿੰਦੇ ਆ।
ਇਹ ਜਿਸ ਤਰ੍ਹਾਂ ਤੁਸੀਂ ਕਿਸਾਨਾਂ ਨੂੰ ਪਾਣੀ ਦਿੰਦੇ ਜੀ, ਤੇ ਉਹ ਕੁਝ ਤੁਸੀਂ ਉਹਨਾਂ ਨੂੰ ਚਾਰਜ ਵੀ, ਪੈਸੇ ਵੀ?
ਨਾ, free of cost.
Free of cost ਜਾਂਦਾ ਪਰ ਇਹਦੀ ਕੋਈ ਲਿਮਟ ਹੋਣੀ ਨਾ, ਕਿੰਨੇ ਏਰੀਆ ਤੱਕ ਤੁਸੀਂ ਸਪਲਾਈ ਕਰਦੇ ਪਾਣੀ ਇਹ?
ਵਾ। ਫ੍ਰੀ ਆਫ ਕਾਸਟ ਹੈ। ਹਾਂਜੀ, ਪਾਈਪਲਾਈਨ ਆਲਰੇਡੀ ਪਈ ਹੋਈ ਹੈ ਜੀ, ਪਾਈਪਲਾਈਨ ਖੇਤਾਂ ਦੇ ਵਿੱਚ ਇੱਥੇ ਜੋ
ਇੱਧਰ ਨੂੰ ਜਿਹੜਾ ਚਾਰ ਚੁਫੇਰੇ ਤੁਸੀਂ ਖੇਤ ਵੇਖਦੇ, ਇੱਧਰ ਨੂੰ ਪਾਈਪਲਾਈਨ।
ਇੱਧਰ ਪਾਈਪਲਾਈਨ ਪਾਈ ਹੋਈ ਹੈ।
ਤੇ ਇਹ ਲੈ ਵੀ ਜਿਹਨਾਂ ਕਿਸਾਨਾਂ ਨੂੰ ਇਹ ਪਾਣੀ ਮਿਲਦਾ ਨਾ, ਉਹਨਾਂ ਵਾਸਤੇ ਤੇ ਬੜਾ ਗੁੱਡ ਲੱਕ ਹੋਣਾ ਵਾ ਕਿ ਐਡਾ ਜ਼ਿਆਦਾ ਤਾਕਤਵਰ ਪਾਣੀ, ਇਹਨੂੰ ਆਪਾਂ ਕਹਿ ਸਕਦੇ ਹਾਂ ਬਹੁਤ ਪੈਲੀ ਨੂੰ ਉਪਜਾਊ ਬਣਾਉਣ ਵਾਲਾ ਵਾ। ਜਿੰਨਾ ਪੈਲੀਆਂ 'ਚ ਇਹ ਪਾਣੀ ਪੈਂਦਾ ਨਾ, ਵਾਕਿਆ ਹੀ ਉਹਦੀ ਜਿਹੜੀ ਪੈਦਾਵਾਰ ਆ ਉਹ ਦੂਜੀਆਂ ਫਸਲਾਂ ਨਾਲੋਂ, ਇੱਕ ਤਾਂ ਉਹਨਾਂ ਨੂੰ ਖਾਦ ਦਵਾਈ ਘੱਟ ਵਰਤਣੀ ਪੈਂਦੀ ਹੋਣੀ ਆ, ਦੂਸਰੀ ਗੱਲ ਇੱਕ ਨੈਚੁਰਲ ਹੋ ਗਈ ਹੈ ਨਾ ਚੀਜ਼, ਇਹ ਆਰਗੈਨਿਕ ਹੋ ਗਈ ਪਿਓਰ, ਕੋਈ ਕੈਮੀਕਲ ਨਹੀਂ, ਕੁਛ ਨਹੀਂ।
ਬਿਲਕੁਲ ਜੀ।
ਇਹ ਫਸਲ ਵਧੀਆ ਹੁੰਦੀ ਹੋਣੀ ਆ।
ਫਿਰ ਇੱਕ ਹੋਰ ਫਾਇਦਾ ਕਿਸਾਨਾਂ ਨੂੰ ਇਸ ਨਾਲ।
ਹਾਂਜੀ ਹਾਂਜੀ।
ਇਹ ਪਲਾਂਟ ਦੇ ਨਾਲ ਇੱਕ ਤਾਂ ਪਾਣੀ ਮਿਲ ਜਾਂਦਾ ਜੀ ਉਹਨਾਂ ਨੂੰ, ਠੀਕ ਹੈ ਜੀ। ਇੱਕ ਇਹਦੇ ਵਿੱਚੋਂ ਜੋ ਅਸੀਂ ਗਾਰ ਕੱਢਦੇ ਆ, ਉਹਨੂੰ ਖਾਦ ਦੇ ਤੌਰ ਤੇ ਕਿਸਾਨ ਲੈ ਕੇ ਜਾਂਦੇ ਆ।
ਹਾਂਜੀ, ਅੱਛਾ, ਉਹ ਟਰਾਲੀਆਂ ਭਰ ਭਰ ਕੇ ਆਪਦੀਆਂ ਲੈ ਜਾਂਦੇ ਆ।
ਬਿਲਕੁਲ, ਉਹ ਤੁਸੀਂ ਦੇਖ ਸਕਦੇ ਹੋ।
ਅੱਛਾ, ਉਹ ਜਿਹੜੀ ਉਧਰ ਪਈ ਆ। ਅੱਛਾ, ਉਹ ਵੀ ਵਿਖਾ ਦਿੰਨੇ ਫਿਰ ਤੇ।
ਆ ਜਾਓ।
ਅੱਛਾ, ਉਹ ਗਾਰ ਵੀ ਤੁਸੀਂ ਮਤਲਬ ਵੀ ਉਹ ਵੇਸਟ ਨਹੀਂ ਜਾਂਦੀ, ਜਿਹੜੀ ਗਾਰ ਪੈਂਦੀ ਉਹ ਵੀ ਆਪਣੇ ਕੰਮ ਆ ਜਾਂਦੀ ਆ।
ਹਾਂਜੀ, ਆ ਇੱਕ ਵਾਰੀ ਆਪਾਂ ਦਿਖਾ ਦਈਏ, ਏਰੀਏਸ਼ਨ ਹੋ ਰਹੀ ਆ।
ਹਾਂ, ਆਹ ਵੇਖ ਲਓ, ਹੁਣ ਚੱਲ ਪਿਆ ਵੀਰੇ। ਹਾਂ ਹਾਂ।
ਹਾਂਜੀ।
ਤੇ ਵੇਖ ਲਓ, ਲੈ ਵੀ ਮਿੱਤਰੋ, ਇਹ ਸਿਸਟਮ ਜਿਹੜਾ ਜੇ ਆਪਣੇ ਗੱਲਾਂ ਕਰਦਿਆਂ ਕਰਦਿਆਂ ਆਪਾਂ ਸਾਰੇ ਜਾਣੇ ਹੁਣ ਜਿਹੜੇ ਆ ਇੱਥੇ ਆ, ਤੇ ਗੱਲਾਂ ਕਰਦਿਆਂ ਕਰਦਿਆਂ ਇਹ ਸਿਸਟਮ ਆਪਣੇ ਆਪ ਚੱਲ ਪਿਆ, ਵੇਖ ਲਓ ਤੁਸੀਂ ਹਨਾ। ਤੇ ਪਹਿਲੋਂ ਜਦੋਂ ਆਪਾਂ ਉਧਰੋਂ ਆਏ ਹਾਂ ਉਦੋਂ ਬੰਦ ਸੀ, ਤੇ ਉਹ ਜਦੋਂ ਸਿਸਟਮ ਨੇ, ਸੈਂਸਰਾਂ ਨੇ ਸਾਰਾ ਸੈਂਸ ਕਰ ਲਿਆ ਤੇ ਸਿਸਟਮ ਆਪਣੇ ਆਪ ਹੀ ਆਟੋਮੈਟਿਕ ਵੇਖ ਲਓ ਚੱਲ ਪਿਆ ਵਾ, ਤੇ ਪੂਰੀ ਗੱਲਬਾਤ ਬਣ ਗਈ ਜੇ, ਪ੍ਰੋਸੈਸ ਸਟਾਰਟ ਹੋ ਗਿਆ ਪਾਣੀ ਨੂੰ ਕਲੀਨ ਕਰਨ ਦਾ। ਠੀਕ ਹੈ, ਠੀਕ ਹੈ।
ਇਹਨੂੰ ਆਪਾਂ ਏਰੀਏਸ਼ਨ ਸਿਸਟਮ ਬੋਲਦੇ ਨੇ।
ਏਰੀਏਸ਼ਨ ਸਿਸਟਮ, ਠੀਕ ਹੈ, ਠੀਕ ਹੈ, ਠੀਕ। ਤੇ ਇਹ ਵੀ ਫ੍ਰੀ ਆਫ ਕਾਸਟ ਜਾਂਦਾ ਵੀਰੇ?
ਇਹ ਫ੍ਰੀ ਆਫ ਕਾਸਟ ਹੈ ਜੀ।
ਅੱਛਾ, ਫ੍ਰੀ ਆਫ ਕਾਸਟ ਜਾਂਦਾ ਵਾ।
ਉਹਨਾਂ ਨੇ ਆਪਦਾ ਟਰੈਕਟਰ ਟਰਾਲੀ ਲੈ ਕੇ ਆਉਣਾ ਜੀ।
ਤੇ ਇੱਥੋਂ ਭਰ ਕੇ ਲੈ ਜਾਣਾ।
ਇੱਥੋਂ ਭਰ ਕੇ ਲੈ ਜਾਣਾ।
ਜਿਹੜਾ ਆਹ ਵਾ ਹਨਾ ਗਾਰ ਜਿਹੜੀ ਵੱਖਰੀ ਹੋਈ ਹੈ, ਠੀਕ ਆ।
ਇਹ ਅਸੀਂ ਇੱਥੇ ਜੋ ਆਪਣੇ ਲਾਉਂਦੇ ਆ, ਸਬਜ਼ੀ ਵਗੈਰਾ ਲਾਉਂਦੇ ਆ, ਅਸੀਂ ਆਪ ਉੱਥੇ ਪਾਉਂਦੇ ਆ ਜੀ।
ਹਾਂਜੀ,
ਹਾਂਜੀ, ਬਿਲਕੁਲ।
ਜੇ ਇਹ ਪਾਈ ਜਾਵੇ ਤੇ ਮੇਰੇ ਹਿਸਾਬ ਨਾਲ
ਲੈ ਕੇ ਜਾਂਦੇ ਸਾਡੇ ਤੋਂ ਘਰਾਂ ਦੇ ਵਿੱਚ, ਜੋ ਉਹਨਾਂ ਨੇ ਗਮਲਿਆਂ ਦੇ ਵਿੱਚ ਘਰੇ ਲਾਇਆ ਹੋਇਆ।
ਅੱਛਾ ਅੱਛਾ, ਉਹ ਲੈ
ਸਬਜ਼ੀ ਲਾਈ ਆ, ਫੁੱਲ ਬੂਟੇ ਲਾਏ ਆ, ਕੁਛ ਲੈ ਕੇ ਜਾਂਦੇ ਸਾਡੇ ਤੋਂ।
ਪੂਰਾ ਵਧੀਆ ਚੱਲ ਜਾਣਾ। ਠੀਕ ਹੈ, ਠੀਕ ਹੈ ਜੀ। ਤੇ ਇਹ ਫਿਰ ਜਿਸ ਤਰ੍ਹਾਂ ਹੁਣ ਤੁਹਾਡੇ ਹੁਣ ਆ ਵਾਹਵਾ ਇੱਥੇ ਢੇਰ ਲੱਗ ਗਿਆ, ਤੇ ਤੁਸੀਂ ਇਸ ਤਰ੍ਹਾਂ ਕਿਸਾਨ ਤੁਹਾਨੂੰ ਇੱਥੇ ਫੋਨ ਦੇ ਜਾਂਦੇ ਹੋਣੇ ਨੰਬਰ ਆਪਦਾ, ਉਹ ਕਹਿ ਦੇਣ ਇਹਨੂੰ ਕਾਲ ਕਰ ਦਿਓ ਤੇ ਅਸੀਂ ਲੈ ਜਾਂਗੇ ਭਰ ਕੇ, ਕਿ ਆਪੇ ਗੇੜਾ ਮਾਰਦੇ ਰਹਿੰਦੇ?
ਸਾਨੂੰ ਵੈਸੇ ਐਡਵਾਂਸ ਹੀ ਕਹਿ ਦਿੰਦੇ।
ਐਡਵਾਂਸ ਹੀ ਕਹਿ ਜਾਂਦੇ ਆ, ਇਹਦੀ ਬੁਕਿੰਗ ਹੀ ਇੱਕ ਹਿਸਾਬ ਦੀ ਕਿ।
ਹਾਂਜੀ, ਕਿ ਸਾਨੂੰ ਚਾਹੀਦੀ ਆ, ਕਿਸੇ ਹੋਰ ਨੂੰ ਨਾ ਦਿਓ।
ਹਾਂਜੀ, ਅੱਛਾ ਅੱਛਾ,
ਕਿਉਂਕਿ ਇੱਕ ਲਿਮਟ ਦੇ ਵਿੱਚ ਆਪਾਂ ਕੱਢ ਸਕਦੇ ਹਾਂ ਜੀ, ਪਲਾਂਟ ਦੇ ਹਿਸਾਬ ਨਾਲ।
ਠੀਕ ਹੈ, ਠੀਕ ਆ। ਤੇ ਤੁਹਾਡੇ ਵੀਰੇ ਫਿਰ ਇੱਥੇ ਮਤਲਬ ਵੀ ਟਾਈਮ ਟੂ ਟਾਈਮ ਸੁਪਰਵਾਈਜ਼ਰ ਜਿਹੜੇ ਜਾਂ ਉੱਚ ਅਧਿਕਾਰੀ ਵੀ ਆਉਂਦੇ ਰਹਿੰਦੇ ਵੇਖਣ ਵਾਸਤੇ?
ਆਉਂਦੇ ਰਹਿੰਦੇ, ਹਾਂਜੀ।
ਅੱਛਾ, ਵੇਖਣ ਵਾਸਤੇ ਆਉਂਦੇ ਰਹਿੰਦੇ।
ਸੀਵਰੇਜ ਬੋਰਡ ਦੀ ਟੀਮ, ਪੋਲਿਊਸ਼ਨ ਬੋਰਡ।
ਅੱਛਾ ਅੱਛਾ।
ਸੈਂਪਲਿੰਗ ਹੁੰਦੀ ਰਹਿੰਦੀ ਪਾਣੀ ਦੀ।
ਕਿ ਤੁਸੀਂ ਜੋ ਇੱਥੋਂ ਪਾਣੀ ਬਾਹਰ ਕੱਢ ਰਹੇ ਜੇ ਉਹ ਪ੍ਰੋਪਰ ਉਨੀ ਹੈਗਾ ਵਾ ਜਾਂ ਨਹੀਂ ਹੈਗਾ, ਉਸ ਲੈਵਲ ਤੱਕ ਸਾਫ਼ ਆ ਕਿ ਨਹੀਂ?
ਹਾਂਜੀ ਹਾਂਜੀ।
ਠੀਕ ਹੈ, ਠੀਕ ਆ, ਓਕੇ।
ਇਹ ਤੇ ਬਹੁਤ ਵਧੀਆ ਸਿਸਟਮ। ਤੇ ਉਧਰ ਆਪਣਾ ਸਾਰਾ ਜਿਹੜਾ ਸਿਸਟਮ ਲੱਗਾ, ਉਹ ਤੁਹਾਡੀਆਂ ਮਸ਼ੀਨਾਂ ਦਾ ਕੰਟਰੋਲ ਸੈਂਟਰ ਹੈ ਨਾ?
ਜੀ।
ਉਧਰ ਉਹ ਵੀ ਆਪਾਂ ਇੱਕ ਵਾਰ
ਪੈਨਲ ਰੂਮ ਆ, ਹਾਂਜੀ, ਬਿਲਕੁਲ ਦਿਖਾਉਂਦੇ ਆ।
ਤੇ ਜਿਹੜੇ ਬਲੋਅਰ ਵੀ ਇਸ ਬੰਨੇ ਲੱਗੇ ਇੱਧਰ?
ਹਾਂਜੀ, ਆ ਜਾਓ।
ਅੱਛਾ, ਇੱਕ ਵਾਰ ਇਹ ਵੀ ਮਾੜਾ ਜਿਹਾ ਵਿਖਾ ਦਈਏ ਆਪਣੇ ਦਰਸ਼ਕਾਂ ਨੂੰ। ਲੈ ਮਿੱਤਰੋ, ਆਹ ਜਿਹੜੇ ਬਲੋਅਰ ਉੱਪਰ ਚੱਲਣ ਡਏ ਨਾ, ਉਹ ਐਡੀਆਂ ਐਡੀਆਂ ਵੱਡੀਆਂ ਮੋਟਰਾਂ ਦੇ ਨਾਲ ਚੱਲਣ ਡਏ ਆ। ਇੱਕ ਵਾਰ ਤੁਹਾਨੂੰ ਆਪਾਂ ਇਹ ਇਧਰੋਂ ਝਾਤੀ ਮਰਾ ਦਿੰਦੇ ਆ। ਆਹ ਜਿਹੜਾ ਤੁਸੀਂ ਵੇਖਣ ਡਏ ਜੇ ਨਾ, ਇਹ ਜਿਹੜੇ ਅੰਦਰ ਬਲੋਅਰ ਚੱਲਣ ਡਿਆ, ਜਿਹੜਾ ਟੈਂਕ ਦੇ ਥੱਲੇ ਜਿਹੜਾ ਹੁਣੇ ਪਾਣੀ ਬੁਲਬੁਲੇ ਮਾਰਨ ਲੱਗ ਪਿਆ ਸੀ ਨਾ, ਉਹ ਜਿਹੜੀ ਹਵਾ ਸਪਲਾਈ ਹੋਣ ਡਈ ਆ, ਉਹਦੇ ਕੰਪਰੈਸਰ ਆਹ ਲੱਗੇ ਜਿਹੜੇ ਇੱਥੇ ਤੁਸੀਂ ਵੇਖਣ ਡਏ ਜੇ। ਇਹ ਵੱਡੇ ਵੱਡੇ ਕੰਪਰੈਸਰ ਆ, ਇਹ ਸਾਰੀ ਜਿਹੜੀ ਹਵਾ ਵਾ ਉਹ ਟੈਂਕਾਂ ਦੇ ਵਿੱਚ ਉਧਰ ਚੜਾਉਣ ਡਏ ਆ ਤੇ ਪਾਣੀ ਨੂੰ ਸਾਫ਼ ਕਰਨ ਦਾ ਪ੍ਰੋਸੈਸ ਜਿਹੜਾ ਪੂਰੇ ਹਾਈ ਲੈਵਲ ਤੇ ਚੱਲਣ ਡਿਆ। ਤੇ ਆਜੋ ਤੁਹਾਨੂੰ ਹੁਣ ਆਪਾਂ ਵਿਖਾ ਦਿੰਦੇ ਆ ਇਸ ਬੰਨੇ ਇਹਨਾਂ ਦਾ ਕੰਟਰੋਲ ਸੈਂਟਰ। ਵੀਰ ਨੇ ਆਪਾਂ ਨੂੰ, ਗੁਰਵਿੰਦਰ ਨੇ ਦੱਸ ਹੀ ਦਿੱਤਾ ਕਿ ਸਿਸਟਮ ਜਿਹੜਾ ਸਾਰਾ ਮੋਸਟਲੀ 90, 95% ਜਿਹੜਾ ਆਟੋਮੈਟਿਕ ਚੱਲਣ ਡਿਆ ਵਾ, ਬਸ ਵੀਰ ਹੋਣੀ ਉਹਨੂੰ ਮੋਨੀਟਰ ਕਰਨ ਡਏ ਆ ਜਿੰਨਾ ਚਿਰ ਤੱਕ ਕੋਈ ਬ੍ਰੇਕਡਾਊਨ ਨਹੀਂ ਆਉਂਦਾ। ਤੇ ਆਹ ਸਾਰਾ ਤੁਸੀਂ ਇੱਕ ਵਾਰ ਵੇਖ ਲਓ ਆਪਣਾ ਕੰਟਰੋਲ ਪੈਨਲ, ਜਿੰਨੀਆਂ ਵੀ ਤੁਹਾਡੀਆਂ ਮੋਟਰਾਂ ਚੱਲਣ ਡੀਆਂ ਵਾ, ਬਾਹਰ ਫੈਨ ਬਲੋਅਰ ਚੱਲਣ ਡਏ ਆ, ਆਹ ਸਾਰਾ ਹੀ ਪੈਨਲ ਇਹਦਾ ਲੱਗਾ ਵਾ। ਇੱਥੋਂ ਸਵਿਚ ਬੋਰਡ ਤੋਂ ਕੰਟਰੋਲ ਹੁੰਦਾ ਵਾ। ਸਾਰੀਆਂ ਦੀਆਂ ਸੈਟਿੰਗਾਂ, ਲਿਮਟਾਂ ਇਹਨਾਂ ਨੇ ਸੈੱਟ ਕੀਤੀਆਂ ਵੀਰ ਹੋਣਾਂ ਨੇ। ਹਾਂਜੀ ਦੋਸਤੋ, ਤੇ ਅੱਜ ਆਪਾਂ ਤੁਹਾਨੂੰ ਗੇੜਾ ਕਢਾਇਆ ਵਾ sewage treatment plant ਦਾ। ਤੇ ਵਾਤਾਵਰਨ ਨੂੰ ਬਚਾਉਣ ਵਾਸਤੇ ਇਹੋ ਜਿਹੇ ਜਿਹੜੇ ਉਪਰਾਲੇ ਆ, ਇਹ ਹੋਣੇ ਬਹੁਤ ਜ਼ਰੂਰੀ ਆ। ਇਹ ਕਾਫੀ ਵੱਡੇ ਲੈਵਲ ਤੇ ਸਿਸਟਮ ਚੱਲਣ ਡਿਆ ਵਾ ਤੇ ਮੈਨੂੰ ਇਸ ਸਿਸਟਮ ਦਾ ਪਹਿਲੀ ਵਾਰੀ ਪਤਾ ਲੱਗਾ ਕਿ ਆਪਣੇ ਸ਼ਹਿਰਾਂ ਦੇ ਵਿੱਚ ਜਿਹੜਾ ਪਾਣੀ ਆ, ਗੰਦਲਾ ਪਾਣੀ ਆ, ਉਹਨੂੰ ਵੀ ਸਾਫ਼ ਕਰਕੇ ਨਾਲਿਆਂ 'ਚ ਸੁੱਟਿਆ ਜਾਂਦਾ ਵਾ। ਮੈਨੂੰ ਇਸ ਚੀਜ਼ ਬਾਰੇ ਬਿਲਕੁਲ ਆਈਡੀਆ ਨਹੀਂ ਹੈਗਾ। ਹਾਂ, ਬਾਹਰਲੇ ਮੁਲਕਾਂ ਦੇ ਵਿੱਚ ਇਹ ਸਿਸਟਮ ਹਮੇਸ਼ਾ ਹੀ ਲੱਗਾ ਹੁੰਦਾ ਵਾ। ਕਿਸੇ ਵੀ ਤਰ੍ਹਾਂ ਦਾ ਪਾਣੀ ਸਿੱਧਾ ਹੀ ਤੁਸੀਂ ਇਸ ਤਰ੍ਹਾਂ ਵਾਤਾਵਰਨ ਦੇ ਵਿੱਚ ਜਾਂ ਨਹਿਰਾਂ ਦੇ ਵਿੱਚ, ਨਾਲਿਆਂ ਦੇ ਵਿੱਚ ਨਹੀਂ ਸੁੱਟ ਸਕਦੇ। ਉੱਥੇ ਸਾਰਾ ਦਾ ਸਾਰਾ ਪਾਣੀ ਜਿਹੜਾ ਸੀਵੇਜ ਦਾ ਹੁੰਦਾ ਵਾ, ਸ਼ਹਿਰਾਂ ਦਾ ਜਾਂ ਪਿੰਡਾਂ ਦਾ, ਵਾਟਐਵਰ ਜਿੱਥੋਂ ਦਾ ਵੀ ਆ, ਉਹ ਟਰੀਟ ਹੋ ਕੇ ਜਿਹੜਾ ਵਾ ਫੇਰ ਜਾਂਦਾ ਵਾ। ਟਰੀਟ ਮਤਲਬ ਉਹਨੂੰ ਇੱਕ ਲਿਮਿਟ ਤੱਕ ਉਹਨੂੰ ਸਹੀ ਕਰਕੇ ਫਿਰ ਨਹਿਰਾਂ ਦੇ ਵਿੱਚ ਛੱਡਿਆ ਜਾਂਦਾ, ਕਿਉਂਕਿ ਸਮੁੰਦਰਾਂ ਦੇ ਵਿੱਚ ਵੀ ਜੀਵ ਰਹਿੰਦੇ ਆ, ਨਹਿਰਾਂ ਦੇ ਵਿੱਚ ਵੀ ਮੱਛੀਆਂ ਰਹਿੰਦੀਆਂ ਵਾ, ਤੇ ਵਾਤਾਵਰਨ ਨੂੰ ਨੁਕਸਾਨ ਨਾ ਪਹੁੰਚੇ, ਉਹਦੇ ਵਾਸਤੇ ਇਹੋ ਜਿਹੇ ਉਪਰਾਲੇ ਹੋਣੇ ਬਹੁਤ ਜ਼ਰੂਰੀ ਆ। ਪਰ ਬਹੁਤ ਵਧੀਆ ਲੱਗਾ ਕਿ Dharmkot ਦੇ ਵਿੱਚ ਇਹ ਸਿਸਟਮ ਲੱਗਾ, ਪਾਣੀ ਨੂੰ, ਜੀਵ ਜੰਤੂਆਂ ਨੂੰ ਨੁਕਸਾਨ ਨਾ ਹੋਵੇ। ਬਹੁਤ ਵਧੀਆ ਉਪਰਾਲਾ ਵਾ, ਮੈਨੂੰ ਤੇ ਬਹੁਤ ਵਧੀਆ ਲੱਗਾ। ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ। ਬਾਕੀ ਹੁਣ ਥੋੜ੍ਹੇ ਦਿਨਾਂ ਨੂੰ ਆਪਾਂ ਚਲੇ ਜਾਣਾ ਸ਼ਿਪ ਤੇ, ਮਹੀਨਾ ਰਹਿ ਗਿਆ ਇੱਕ ਆਪਣਾ ਲਾਸਟ। ਹੁਣ ਆਪਾਂ ਮਾਰਨਾ ਬਿਲਕੁਲ ਚਿੱਲ, ਵੀਡੀਓ ਵੱਲੇ ਮੈਂ ਧਿਆਨ ਥੋੜ੍ਹਾ ਜਿਹਾ ਘਟਾਇਆ ਵਾ। ਆਪਣੀਆਂ ਬਹੁਤ ਛੇਤੀ ਤੁਹਾਨੂੰ ਵੀਡੀਓ ਜਿਹੜੀਆਂ ਸ਼ਿਪ ਵਾਲੀਆਂ ਵੇਖਣ ਨੂੰ ਮਿਲਣਗੀਆਂ ਇੱਕ ਮਹੀਨੇ ਦੇ ਵਿੱਚ ਵਿੱਚ। ਮਾਰਚ ਮਹੀਨੇ ਦੇ ਪਹਿਲੇ ਹਫ਼ਤੇ ਦੇ ਵਿੱਚ ਮੈਂ ਸ਼ਿਪ ਤੇ ਚੱਲ ਜਾਣਾ ਵਾ। ਤੇ ਬਾਕੀ ਓਨਾ ਚਿਰ ਤੱਕ ਜੇ ਕੋਈ ਮੈਨੂੰ ਇਦਾਂ ਦੀ ਕੋਈ ਚੀਜ਼ ਹੋਰ ਵੇਖਣ ਨੂੰ ਮਿਲੂਗੀ ਤੇ ਮੈਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰੂੰਗਾ। ਚੰਗਾ ਜੀ, ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।